Now that our love has capsized.
ਪਿਆ ਕਿ ਲੈਂਡਸਲਾਈਡ ਵਗੈਰਾ ਹੋਈ ਪਈ ਤਗੜੀ, ਕਿ ਦੋ ਕੁ ਦਿਨ ਲੱਗਣਗੇ ਕਲੀਅਰ ਹੋਣ ਨੂੰ, ਘੱਟੋ ਘੱਟ ਇੱਕ ਜਾਂ ਦੋ ਦਿਨ। ਤੇ
ਮੇਰਾ ਕੰਮ ਥੋੜ੍ਹਾ ਹੈ ਸ਼ਿਲਾਜੀਤ ਵੇਚਣੀ, ਤੇਰਾ ਕੰਮ ਹੈ, ਤੈਨੂੰ ਤੇਰੇ ਕੰਮ ਦਾ ਹੀ ਨਹੀਂ ਪਤਾ, ਮੈਂ ਤਾਂ ਉਹ ਦੱਸ ਰਿਹਾ।
आप ट्रेनिंग कर लो फिर।
ਵੀਡੀਓ ਦੇਖ ਰਹੇ ਸੱਜਣਾ ਮਿੱਤਰਾਂ ਦਾ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ, ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਆਪਾਂ ਕਰਕੇ ਆਏ ਕੈਲਾਸ਼ ਦਰਸ਼ਨ। ਜੇ ਅਸੀਂ ਨਹੀਂ ਪਿਛਲੇ ਵਲੋਗ ਦੇਖੇ ਤਾਂ ਦੇਖ ਸਕਦੇ ਹੋ। ਤੇ ਇਸ ਟਾਈਮ ਹੈਗੇ ਅਸੀਂ ਚੰਬਾ ਦੇ ਕੋਲ, ਆਹ ਲੰਗਰ ਹਾਲ ਦੇ ਵਿੱਚ ਰੁਕੇ ਸੀ ਰਾਤ ਨੂੰ। ਤੇ ਹੁਣ ਉਰੇ ਤੋਂ ਜਾਵਾਂਗੇ ਡਲਹੌਜੀ, ਖਜਾਰ, ਆਪਾਂ ਘੁੰਮਦੇ ਫਿਰਦੇ ਹੋਏ ਵਾਪਸੀ ਨੂੰ। ਖਜਾਰ ਵੀ ਵੈਸੇ ਸੋਹਣੀ ਜਗ੍ਹਾ ਦੇਖਣ ਵਾਲੀ ਹੈ, ਜਿਹਨੂੰ Mini switzerland ਵੀ ਕਿਹਾ ਜਾਂਦਾ ਹੈ। ਹੁਣ ਉਰੇ ਤੋਂ ਆਪਾਂ ਪਹਿਲਾਂ ਉੱਧਰ ਨੂੰ ਚੱਲਾਂਗੇ। ਬਾਕੀ ਬੁਲਟ ਤੇ ਬੈਗ ਬੂਗ ਆਪਣਾ ਪੈਕ ਹੋ ਗਿਆ ਪੂਰਾ, ਪਿੱਛੇ ਲਿਫਾਫਾ ਲੂਫਾ ਪਾਤਾ ਕਿਉਂਕਿ ਮੀਂਹ ਦਾ ਪਤਾ ਨਹੀਂ ਚੱਲਦਾ ਕਦੋਂ ਲੱਗ ਜੇ। ਤੇ ਅੱਗੇ ਟੈਂਕ ਬੈਗ ਲਾਤਾ, ਹੈਲਮਟ ਹੁਲਮਟ ਓਕੇ ਆ ਪੂਰਾ। ਤੇ ਚੱਲਦੇ ਆ ਹੁਣ ਉਰੇ ਤੋਂ ਆਪਾਂ ਨਿਕਲਦੇ ਆ ਖਜਾਰ, ਜਿਹਨੂੰ Mini switzerland ਕਿਹਾ ਜਾਂਦਾ। ਰਾਵੀ ਦਰਿਆ ਦੇ ਕੰਢੇ ਰੁਕੇ ਸੀ ਲੰਗਰ ਹਾਲ 'ਚ ਰਾਤੀ। ਹੁਣ ਉਰੇ ਤੋਂ ਜਾਵਾਂਗੇ ਚੰਬੇ ਨੂੰ, ਪੰਜ ਸੱਤ ਕਿਲੋਮੀਟਰ ਹੀ ਹੈ ਸਾਰਾ। ਇਹ ਸਾਹਮਣੇ ਵਾਲੀ ਸਾਈਡ ਹੈ ਜੀ ਸ਼ਹਿਰ ਚੰਬਾ, ਮਾਰਕੀਟ ਵਗੈਰਾ ਬਾਜ਼ਾਰ ਬਜ਼ੂਰ ਇੱਧਰਲੇ ਪਾਸੇ ਹੈ। ਤੇ ਆਪਾਂ ਥੱਲੇ ਨੂੰ ਜਾਣਾ ਬਾਹਰੋਂ ਬਾਹਰ ਬਾਈਪਾਸ ਖਜਾਰ ਵੱਲ ਨੂੰ। ਪਹਿਲਾਂ ਸਾਡਾ ਜੋ ਪਲਾਨ ਸੀਗਾ ਸੱਚ ਪਾਸ ਦਾ ਸੀਗਾ, ਪਰ ਰਾਤੀ ਅਸੀਂ ਉਰੇ ਆਏ ਸੀਗੇ ਚੰਬੇ ਸ਼ਹਿਰ 'ਚ, ਪੁੱਛਿਆ ਦੋ ਚਾਰ ਬੰਦਿਆਂ ਨੂੰ, ਪੁਲਿਸ ਵਾਲੇ ਸੀਗੇ ਮੁਲਾਜ਼ਮ, ਉਹ ਕਹਿੰਦੇ ਸੱਚ ਪਾਸ ਕਲੋਜ਼ ਹੋਇਆ ਪਿਆ ਕਿ ਲੈਂਡਸਲਾਈਡ ਵਗੈਰਾ ਹੋਈ ਪਈ ਤਗੜੀ, ਕਿ ਦੋ ਕੁ ਦਿਨ ਲੱਗਣਗੇ ਕਲੀਅਰ ਹੋਣ ਨੂੰ, ਘੱਟੋ ਘੱਟ ਇੱਕ ਜਾਂ ਦੋ ਦਿਨ। ਤੇ ਇੰਨਾ ਟਾਈਮ ਸਾਡੇ ਕੋਲ ਹੈ ਨਹੀਂ ਸੀ ਫਿਰ ਉਰੇ ਰੁਕਣ ਨੂੰ, ਜਿਸ ਕਰਕੇ ਸਾਨੂੰ ਸੱਚ ਪਾਸ ਕੈਂਸਲ ਕਰਨਾ ਪਿਆ। ਤੇ ਉਰੇ ਤੋਂ ਹੁਣ ਵਾਪਸੀ ਥੱਲੇ ਨੂੰ ਜਾ ਰਹੇ ਹਾਂ, ਖਜਾਰ ਜਾਵਾਂਗੇ, ਉਹ ਵੀ ਦੇਖਣ ਵਾਲੀ ਜਗ੍ਹਾ ਸੋਹਣੀ ਹੈ ਉੱਦਾਂ। ਅੱਜ ਸੰਡੇ ਦਾ ਦਿਨ ਤੇ ਇੱਧਰ ਚੱਲ ਰਿਹਾ ਕ੍ਰਿਕਟ। ਅਸੀਂ ਵੈਸੇ ਖੇਡਦੇ ਹੁੰਦੇ ਹਾਂ ਸੰਡੇ ਨੂੰ ਕ੍ਰਿਕਟ, ਤਕਰੀਬਨ ਸਾਰੇ ਭਾਰਤੀ ਲੋਕ ਖੇਡਦੇ ਹੀ ਖੇਡਦੇ ਨੇ, ਸਭ ਦੀ ਗੇਮ ਹੈ। ਮੈਕਸੀਮਮ ਲੋਕ ਕ੍ਰਿਕਟ ਨੂੰ ਪਸੰਦ ਕਰਦੇ ਆ, ਬੱਚੇ ਹੁੰਦੇ ਜਾਂ ਕਦੀ ਨਾ ਕਦੀ ਖੇਲੀ ਹੁੰਦੀ ਹੈ। ਆਹ ਰੋਡ ਜਾਂਦਾ ਜੀ ਇੱਧਰ ਨੂੰ ਪਠਾਨਕੋਟ ਵੱਲ ਨੂੰ, ਤੇ ਇੱਧਰ ਹੈ ਖਜਾਰ। ਇੱਧਰੋਂ ਆਪਾਂ ਆਏ ਸੀ ਪਠਾਨਕੋਟ ਤੋਂ, ਹੁਣ ਜਾਵਾਂਗੇ ਆਪਾਂ ਇੱਧਰ ਨੂੰ। ਨਾਲੇ ਤਾਂ ਇੱਕ ਸੋਹਣੀ ਜਗ੍ਹਾ ਦੇਖੀ ਜਾਊ ਤੇ ਨਾਲੇ ਉਹਦਾ ਥੋੜ੍ਹਾ ਰੂਟ ਵੀ ਅਲੱਗ ਜਿਹਾ ਹੋ ਜਾਂਦਾ, ਟਾਈਮ ਪਾਸ ਹੁੰਦਾ, ਉਸੇ ਰੂਟ 'ਤੇ ਸਾਰੇ ਦੇ ਵਾਪਸ ਜਾਓ ਤੇ ਥੋੜ੍ਹਾ ਟਾਈਮ ਜਿਹਾ ਘੱਟ ਲੰਘਦਾ। ਤੇ ਹੁਣ ਦੇਖਾਂਗੇ ਆਪਾਂ ਖਜਾਰ ਨੂੰ, Mini switzerland ਵੱਲ ਨੂੰ ਚੱਲਦੇ ਹਾਂ। ਹੈਗਾ ਜੀ ਉਰੇ ਤੋਂ ਤਿੰਨ ਸੌ ਪਚਵੰਜਾ ਕਿਲੋਮੀਟਰ ਤੇ ਜਲੰਧਰ ਹੈਗਾ ਦੋ ਸੌ ਦਸ, ਪਠਾਨਕੋਟ ਹੈਗਾ ਇੱਕ ਸੌ ਦੋ, ਤੇ ਜਿਹੜਾ ਖਜਾਰ ਆ ਉਹ ਤਕਰੀਬਨ ਮੇਰੇ ਖਿਆਲ 'ਚ ਵੀਹ ਕੋਈ ਕਿਲੋਮੀਟਰ ਆ ਉਰੇ ਤੋਂ, ਤੇ ਮਿੰਟ ਵੀ ਵੀਹ ਪੱਚੀ ਲੱਗਣਗੇ।
ਕਿਉਂਕਿ ਸਵੇਰ ਸਵੇਰ ਦਾ ਟਾਈਮ ਹੈ, ਬੋਡੀ ਐਨ ਫਰੈਸ਼ ਹੋਈ ਪਈ ਹੈ, ਖਿੱਚ ਕੇ ਰੱਖਿਆ ਹੋਇਆ ਕੰਮ ਨੂੰ। ਚੰਬੇ ਤੋਂ ਜਿਹੜਾ ਖਜਾਰ ਨੂੰ ਜਾਂਦਾ ਰੋਡ ਹੈ ਥੋੜ੍ਹਾ ਨਿੱਕਾ ਹੀ ਹੈ, ਕਿਉਂਕਿ ਥੋੜ੍ਹੇ ਹੀ ਲੋਕ ਜਾਂਦੇ ਨੇ ਇੱਧਰੋਂ। ਜ਼ਿਆਦਾਤਰ ਜਿਹੜੇ ਲੋਕ ਘੁੰਮਣ ਫਿਰਨ ਆਉਂਦੇ ਨੇ ਖਜਾਰ ਡਲਹੌਜੀ ਵੱਲ ਤੋਂ ਹੀ ਆਉਂਦੇ ਨੇ, ਉੱਥੋਂ ਹੀ ਉੱਧਰੋਂ ਉੱਧਰ ਹੀ ਮੁੜ ਜਾਂਦੇ ਨੇ। ਉਰੇ ਤੋਂ ਨੀਚੇ ਚੰਬਾ ਸ਼ਹਿਰ ਜੀ ਕੁਛ ਇੱਦਾਂ ਦਾ ਦਿਖਦਾ, ਲੱਗਦਾ ਨਹੀਂ ਹੈ ਪਰ ਦੂਰੋਂ ਖਾਸਾ ਬੜਾ। ਸ਼ਹਿਰ ਚੋਂ ਲੰਘਦੇ ਤਕਰੀਬਨ ਪੰਜ ਕੁ ਮਿੰਟ ਹੀ ਲੱਗਦੇ ਨੇ, ਕਿਉਂਕਿ ਸਾਰਾ ਬਾਈਪਾਸ ਤੋਂ ਹੀ ਜਾਂਦਾ, ਪਰ ਉਰੇ ਤੋਂ ਬਹੁਤ ਸੋਹਣਾ ਲੱਗਦਾ।
Now that our love has capsized.
ਕਿਆ ਬਿਊਟੀ ਹੈ ਜੀ, ਸਾਹਮਣੇ ਚੈੱਕ ਕਰੋ, ਐਨ ਹਾਈਟ ਤੇ ਉੱਧਰ ਹੀ ਕਿਤੇ ਖਜਾਰ ਆ ਜਿੱਧਰ ਨੂੰ ਆਪਾਂ ਜਾ ਰਹੇ ਹਾਂ। ਬਹੁਤ ਹੀ ਸੋਹਣਾ ਵਿਊ ਆ ਰਿਹਾ ਰਸਤੇ ਦਾ। ਜਿੱਥੇ ਜਿੱਥੇ ਵੀ ਬਰਫ਼ ਪੈਂਦੀ ਹੁੰਦੀ ਹੈ ਉੱਥੇ ਇੱਦਾਂ ਦੇ ਟਿਲਟ ਘਰ ਬਣਦੇ ਨੇ, ਛੱਤਾਂ ਟਿਲਟ ਹੁੰਦੀਆਂ ਨੇ ਟੇਪਰ ਉੱਪਰੋਂ, ਤੇ ਇਹਦਾ ਉੱਥੋਂ ਪਤਾ ਅੰਦਾਜ਼ਾ ਲੱਗਦਾ ਕਿ ਬਰਫ਼ ਉਰੇ ਤੱਕ ਪੈਂਦੀ ਹੈ। ਕਿ ਖਜਾਰ ਤਾਂ ਅਸੀਂ ਦੇਖੀ ਹੋਈ ਹੈ, ਬਹੁਤ ਬਰਫ਼ ਸੀਗੀ, ਆਏ ਸੀਗੇ ਪਿੱਛੇ ਜੀ ਦੋ ਤਿੰਨ ਸਾਲ ਪਹਿਲਾਂ। ਤੇ ਇਹ ਮੁੰਗਲਾ ਨਾਮ ਦਾ ਕੁਛ ਇੱਦਾਂ ਦਾ ਪਿੰਡ ਸੀ, ਮੁੰਗਲਾ ਮੁੰਗਲਾ ਉਹ ਜਗ੍ਹਾ ਜੀ ਇਹ। ਸਵੇਰੇ ਨਾਸ਼ਤਾ ਪਾਣੀ ਕੁਛ ਕਰਿਆ ਨਹੀਂ ਜੀ, ਬਸ ਚਾਹ ਪੀ ਕੇ ਹੀ ਨਿਕਲ ਗਏ ਸੀਗੇ। ਤੇ ਅੰਕਲ ਜੀ ਦਾ ਢਾਬਾ ਸੋਹਣਾ ਲੱਗਿਆ ਹੁਣ, ਬੁਲਟ ਉਰੇ ਲਾ ਕੇ ਸਾਈਡ 'ਚ, ਮੀਤ ਬਾਈ ਆਂਦਾ ਪਿੱਛੇ ਆ ਰਿਹਾ। ਤੇ ਫਿਰ ਉਰੇ ਚਾਹ ਪਰੌਂਠਾ ਦੁਬਾਰਾ ਇੱਕ ਇੱਕ ਲੈਂਦੇ ਆ। ਪਹਿਲਾਂ ਚਾਹ ਹੀ ਪੀਤੀ ਇਕੱਲੀ, ਹਲਕਾ ਫੁਲਕਾ ਖਾ ਕੇ ਇੱਕ ਅੱਧਾ ਪਰੌਂਠਾ ਫਿਰ ਨਿਕਲਾਂਗੇ ਅੱਗੇ ਨੂੰ, ਕਿਉਂਕਿ ਟਾਈਮ ਬ੍ਰੇਕਫਾਸਟ ਦਾ ਹੋਇਆ ਪਿਆ, ਪੌਣੇ ਸਾਢੇ ਕੁ ਨੌ ਹੋ ਗਏ ਨੇ। ਨੌ ਵਜੇ ਨਿਕਲੇ ਸੀ ਆਪਾਂ ਚੰਬੇ ਦੇ ਪਿੱਛੋਂ। ਪਰੌਂਠੇ, ਚਾਰ, ਦਹੀਂ, ਚਾਹ ਸਾਰਾ ਕੁਝ ਆ ਚੁੱਕਿਆ। ਹੁਣ ਆਪਾਂ ਖਾਂਦੇ ਹਾਂ, ਬ੍ਰੇਕਫਾਸਟ ਕਰਦੇ ਹਾਂ ਆਪਣਾ। ਨਾਸ਼ਤਾ ਪਾਣੀ ਕਰਕੇ ਦੁਬਾਰਾ ਕਰੀਏ ਰਾਈਡ ਸ਼ੁਰੂ। ਤੇ ਛੇ ਕੁ ਕਿਲੋਮੀਟਰ ਹੀ ਰਹਿ ਗਿਆ ਉਰੇ ਤੋਂ ਖਜਾਰ। ਉੱਥੇ ਖਜਾਰ ਖਾਣ ਪੀਣ ਨਾਲੋਂ ਪਹਿਲਾਂ ਉਰੇ ਹੀ ਖਾ ਲਿਆ, ਨਾਲੇ ਚੰਗਾ ਸੀਗਾ ਖਾਣਾ ਪੀਣਾ ਵੀ, ਨਾਲੇ ਰੇਟ ਵੀ ਜਾਇਜ਼ ਸੀਗੇ। ਪੰਜਾਹ ਰੁਪਏ ਦਾ ਪਰੌਂਠਾ ਉੱਥੇ ਘੱਟੋ ਘੱਟ ਅੱਸੀ ਜਾਂ ਸੌ ਦਾ ਹੋਣਾ ਸੀਗਾ, ਜੋ ਕਿ ਦਹੀਂ ਦੂਹੀਂ ਐਨ ਵਧੀਆ ਸੀਗਾ ਵੈਸੇ ਐਨ। ਆਹ ਪਿੱਛੇ ਚੈੱਕ ਪੋਸਟ ਹੈ ਜੀ ਖਜਾਰ ਤੋਂ ਪਹਿਲਾਂ, ਬਹੁਤ ਸੋਹਣਾ ਉੱਪਰ ਲੱਕੜ ਦਾ ਗੇਟ ਬਣਾਇਆ ਹੋਇਆ। ਤੇ ਜੇ ਗੱਡੀ ਵਗੈਰਾ ਜਾਂਦੇ ਉਹਨੇ ਗੱਡੀ ਜਾਂਦੇ ਹੋਏ ਚੈੱਕ ਪੋਸਟ 'ਤੇ ਐਂਟਰੀ ਦੇਣੀ ਪੈਂਦੀ ਹੈ, ਦੋ ਸੌ ਦੋ ਸੌ ਰੁਪਏ ਦੀ ਹੋਊਗੀ ਪਰਚੀ। ਤੇ ਮੋਟਰਸਾਈਕਲ ਟੂ ਵੀਲਰ ਨੂੰ ਫ੍ਰੀ ਹੈ। ਗ੍ਰੀਨ ਟੈਕਸ ਵਗੈਰਾ ਸਭ ਤਕਰੀਬਨ ਸਾਰੀ ਜਗ੍ਹਾ ਹੀ ਲੱਗਦਾ ਇਹ, ਕਿਸੇ ਵੀ ਹਿੱਲ ਸਟੇਸ਼ਨ 'ਤੇ ਆਪਾਂ ਜਾਂਦੇ ਹਾਂ ਜੇ।
ਸਵੇਰੇ ਜਾਂ ਰਾਤੀ ਉਰੇ ਮੀਂਹ ਪਿਆ ਹੋਇਆ ਲੱਗਦਾ ਹੈ, ਕਿਉਂਕਿ ਉਹਦੇ ਕਰਕੇ ਪਾਣੀ ਜਿਹਾ ਖੜਾ ਹੋਇਆ ਸੜਕਾਂ ਤੇ। ਕਿਉਂਕਿ ਹੋ ਸਕਦਾ ਇੱਧਰਲੇ ਪਾਸੇ ਧੁੱਪ ਵੀ ਨਾ ਹੋਵੇ, ਕਿਉਂਕਿ ਅੱਜ ਤਾਂ ਵੈਸੇ ਮੀਂਹ ਦੀ ਕੋਈ ਲੱਗ ਨਹੀਂ ਰਹੀ ਸੀ ਚਾਂਸ, ਕਿਉਂਕਿ ਧੁੱਪ ਸਵੇਰ ਦੀ ਨਿਕਲੀ ਹੈ। ਹੋ ਸਕਦਾ ਕੱਲ੍ਹ ਦਾ ਪਿਆ ਹੋਵੇ ਮੀਂਹ। ਆ ਬਾਈ ਜੀ ਕਿੱਥੇ ਯਾਰੀਆਂ ਨਿਭਾ ਰਹੇ ਨੇ ਰਾਹ ਬੰਦ ਕਰਕੇ। ਦੋ ਕਿਲੋਮੀਟਰ ਰਹਿ ਗਿਆ ਜੀ ਹਜੇ ਵੀ ਖਜਿਆਰ। ਬਹੁਤ ਹੀ ਸੋਹਣਾ, ਔਰ ਉਹ ਪੇੜਾਂ ਦੇ ਵਿੱਚ ਸ਼ਿਵਜੀ ਜੀ ਦੀ ਮੂਰਤੀ ਦਿਖਦੀ ਹੈ। ਜੈ ਸ਼ਿਵ ਸ਼ੰਕਰ, ਜੈ ਭੋਲੇਨਾਥ। ਬਹੁਤ ਹੀ ਸੋਹਣੀ ਲੱਗ ਰਹੀ ਸੀ ਭੋਲੇਨਾਥ ਜੀ ਦੀ ਮੂਰਤੀ ਬਣੀ ਹੋਈ, ਐਨ ਚਾਰੋਂ ਪਾਸੇ ਪੇੜ ਹੀ ਪੇੜ, ਗੱਭੇ ਮੰਦਿਰ ਹੈ। ਬਹੁਤ ਹੀ ਸੋਹਣਾ ਲੱਗ ਰਿਹਾ ਸੀਗਾ, ਜਿਹਦਾ ਆਪਾਂ ਇੱਕ ਦੋ ਸ਼ੋਟ ਹੁਣ ਤੁਹਾਨੂੰ ਦਿਖਾਇਆ। ਦੇਖਣਾ ਬਣਦਾ ਵੀ ਸੀਗਾ ਜੀ, ਜਦੋਂ ਇੰਨੀ ਸੋਹਣੀ ਚੀਜ਼ ਹੋਵੇ ਜੇ ਨਾ ਦੇਖੇ। ਇੱਕ ਤਾਂ ਭੋਲੇਨਾਥ ਦੀ ਪ੍ਰਕਿਰਤੀ, ਉੱਤੋਂ ਇੰਨੇ ਸੋਹਣੇ ਕੁਦਰਤ ਦੇ ਨਜ਼ਾਰਿਆਂ ਦੇ ਵਿੱਚ, ਤਾਂ ਦੇਖਣਾ ਦੇਖੋ ਬਣਦਾ ਹੀ ਸੀਗਾ। ਇਹ ਹੈ ਜੀ ਸਾਰਾ ਖਜਿਆਰ ਦਾ ਪਾਰਕ ਗਰਾਊਂਡ, ਤੇ ਵਿੱਚ ਹੈਗੀ ਝੀਲ। ਓ ਵਾਹ ਜੀ ਵਾਹ, ਚਾਰੋਂ ਪਾਸੇ ਗ੍ਰੀਨਰੀ ਗ੍ਰੀਨਰੀ ਨਾਲ ਘਿਰਿਆ ਹੋਇਆ। ਇੱਧਰ ਲੱਗ ਗਏ ਨੇ ਜੀ ਆਪਣੇ ਬੁਲਟ, ਤੇ ਇਹ ਹੈ ਜੀ ਸਾਰਾ ਮਾਹੌਲ ਚੱਲ ਖਜਿਆਰ ਦਾ, ਚਾਰੋਂ ਪਾਸੇ ਪੇੜਾਂ ਦੇ ਨਾਲ ਘਿਰਿਆ ਹੋਇਆ। ਟੈਕਸੀਆਂ ਟੁਕਸੀਆਂ ਰੋਡ ਤੇ ਲੱਗ ਜਾਂਦੀਆਂ, ਸਵੇਰ ਦਾ ਟਾਈਮ ਹੈ, ਰਸ਼ ਘੱਟ ਹੈ। ਉੱਦਾਂ ਅੱਜ ਸੰਡੇ ਦਾ ਦਿਨ ਹੈ, ਆਣਗੇ ਲੋਕ, ਕਿਉਂਕਿ ਪਠਾਨਕੋਟ ਵਗੈਰਾ ਦੇ ਨੇੜੇ ਹੀ ਪੈਂਦਾ, ਪਠਾਨਕੋਟ ਤੋਂ ਸੌ ਕੁ ਕਿਲੋਮੀਟਰ ਹੈ ਸਾਰਾ, ਤੇ ਹੋ ਸਕਦਾ ਥੋੜ੍ਹੀ ਦੇਰ ਤੱਕ ਰਸ਼ ਵੱਧਦਾ ਜਾਵੇ। ਬਾਕੀ ਸਵੇਰੇ ਸਵੇਰੇ ਉੱਦਾਂ ਖਾਸੇ ਲੋਕ ਆ ਗਏ ਨੇ। ਚਲੋ ਚੰਬਾ ਪਹੁੰਚ ਤਾਂ ਗਏ ਆ ਚੰਬਾ, ਹੋਰ ਕਿੱਥੇ ਕਿ ਚੱਲੀਏ। ਵੈਸੇ ਆਈ ਲਵ ਚੰਬਾ ਲਿਖਣਾ ਚਾਹੀਦਾ ਸੀ, ਕਿਉਂਕਿ ਤਕਰੀਬਨ ਇਹੀ ਕੁਛ ਲਿਖਿਆ ਹੋਇਆ ਸਾਰੇ ਕਿਤੇ। ਬਾਕੀ ਹੋਟਲਾਂ ਦਾ ਵੀ ਮਾਹੌਲ ਘੈਂਟ ਆ, ਘੈਂਟ ਸੋਹਣੇ ਹੋਟਲ ਬਣੇ ਹੋਏ ਨੇ ਉੱਪਰ। ਤੇ ਇੱਧਰਲੇ ਪਾਸੇ ਵੀ ਉੱਚਾ ਜਿਹਾ ਪਾਰਕ ਹੈ, ਚੀਲ ਦੇ ਪੇੜ ਲੱਗੇ ਹੋਏ ਨੇ। ਆ ਮੇਰਾ ਬਾਈ ਮਿਲ ਗਿਆ, ਚੰਡੀਗੜ੍ਹ ਤੋਂ ਆਇਆ ਹੋਇਆ ਬਾਈ ਮੀਤ। ਮੈਂ ਹੁਣੀ ਆਇਆ ਸੀ, ਪੰਜ ਮਿੰਟ ਹੋਇਆ ਪਹੁੰਚੇ ਨੂੰ। ਤੁਸੀਂ ਉਹ ਸਰਦਾਰ ਜਿਹਾ ਮੁੰਡਾ ਬੁਲਟ ਤੇ ਕੌਣ ਸੀ?
ਮੈਂ ਵੀ ਅੱਧਾ ਘੰਟਾ ਪਹਿਲਾਂ ਆਇਆ।
ਤੁਸੀਂ ਉਹ ਸੀਗੇ ਉਹ?
ਮੈਂ ਨੈਕਸਟ ਟਾਈਮ ਦੇਖਿਆ।
ਹਾਂ, ਚੰਬੇ ਤੋਂ ਆਪਾਂ ਇਕੱਠੇ ਤਾਂ ਆ ਰਹੇ ਆ ਯਾਰ।
ਅੱਛਾ, ਤੂੰ ਉਹੀ ਆਈ ਹੈ।
ਬਾਈ ਨੇ ਪਛਾਣ ਲਿਆ ਦੇਖੋ। ਬਾਕੀ ਦੋ ਬੰਦੇ ਕੱਪੜੇ ਬਦਲੇ, ਕਹਿੰਦਾ ਪਛਾਣ 'ਚ ਨਹੀਂ ਆ ਰਿਹਾ। ਦੋ ਬੰਦੇ ਸਾਡੇ ਤੋਂ ਹੋਰ ਸੀ ਜਿਹੜੇ ਬਾਈ ਹੁਣ ਕੱਲ੍ਹ ਦੇ ਟੱਕਰੇ ਹੋਏ ਨੇ, ਉਹਨਾਂ ਨੇ ਗਲਤੀ ਨਾਲ ਮੇਰੇ ਖਿਆਲ ਡਲਹੌਜੀ ਹੋ ਕੇ ਆ ਰਹੇ ਨੇ ਖਜਿਆਰ, ਕਿਉਂਕਿ ਤੁਰੇ ਵੀ ਅੱਧਾ ਘੰਟਾ ਪਹਿਲਾਂ ਸੀਗੇ ਸਾਡੇ ਤੋਂ ਤੇ ਹਜੇ ਪਹੁੰਚੇ ਨਹੀਂ ਹੈਗੇ।
ਉਹ ਯਾਤਰਾ ਪਾਏ ਵੇ ਆ।
ਅਸੀਂ ਮੈਂ ਨਾਸ਼ਤਾ ਨੂਸਤਾ ਵੀ ਕਰਿਆ ਰਸਤੇ 'ਚ, ਪਰੌਂਠੇ ਪਰੌਂਠੇ ਖਾ ਕੇ ਆਏ ਆ। ਤੇ ਬਾਕੀ ਬਾਈ ਜੀ ਹੁਣਾਂ ਕੋਲ ਕੌਫੀ ਦਾ ਲਾਇਆ ਆਰਡਰ, ਕੌਫੀ ਕਰ ਰਹੇ ਨੇ ਤਿਆਰ।
ਤੇ ਹੈਲਮਟ ਤੇ ਜੈਕਟ ਵੀ ਬਾਈ ਜੀ ਉਹਨਾਂ ਕੋਲ ਰੱਖਤੀ ਆ। ਉਰੇ ਘੁੰਮ ਫਿਰ ਲੈਂਦੇ ਆ, ਇੰਨੇ ਆ ਘੁੰਮਦੇ ਆ ਸਾਰਾ, ਫੋਟੋਆਂ ਫੋਟੋਆਂ ਖਿੱਚਦੇ ਆ। ਮੁੰਡੇ ਸ਼ੌਂਕੀ ਨੇ ਫੋਟੋਆਂ ਫੋਟੋਆਂ ਖਿੱਚਣ ਦੇ। ਐਨਕਾਂ ਲਾ ਲੀਆਂ ਨੇ, ਧੁੱਪ ਭਾਵੇਂ ਨਹੀਂ ਆਈ ਹਜੇ।
ਐ ਐਡੀ ਤਾਂ ਧੁੱਪ ਹੈ।
ਦਿਖਦੀ ਤਾਂ ਹੈ ਨਹੀਂ ਕਿਤੇ।
ਉਹੀ ਕੰਮ ਆ, ਧੁੱਪ ਵਾਸਤੇ ਨੀ ਐਨਕਾਂ ਹੁੰਦੀਆਂ, ਹੁਣ ਟੌਰ ਨੂੰ ਹੁੰਦੀਆਂ ਇਹ।
ਹਾਂ।
ਰਾਤ ਨੂੰ ਲਾਉਣੀਆਂ ਪੈ ਜਾਵੇ।
ਉਹ ਨਾ ਜੀ ਨਾ, ਆਪਾਂ ਫੁਕਰੇ ਨਾ। ਤਾਂ ਕਈ ਦਿਨਾਂ ਤੋਂ ਪੀ ਰਹੇ ਸੀਗੇ, ਅੱਜ ਘਰੋਂ ਨਿਕਲਿਆ ਨੂੰ ਚੌਥਾ ਦਿਨ ਹੈ ਤੇ ਅੱਜ ਆਪਾਂ ਨੂੰ ਫਾਈਨਲੀ ਕੌਫੀ ਵੀ ਮਿਲ ਹੀ ਗਈ ਹੈ। ਕੌਫੀ ਪੀਂਦੇ ਆ। ਉੱਦਾਂ ਅਸੀਂ ਰੁਕੇ ਵੀ ਨਹੀਂ ਢਾਬੇ ਢੂਬਿਆਂ ਦੇ ਕਿਤੇ, ਤਕਰੀਬਨ ਲੰਗਰਾਂ 'ਚ ਹੀ ਰਿਹਾ ਕੰਮ, ਫ੍ਰੀ ਸੇਵਾ ਚੱਲਦੀ ਰਹੀ ਹੈ। ਤੇ ਹੁਣ ਆਪਾਂ ਲੈਂਦੇ ਆ ਸੋਹਣੇ ਜਿਹੇ ਪਹਾੜਾਂ ਦੇ ਵਿੱਚ ਕੌਫੀ ਦੇ ਨਜ਼ਾਰੇ। ਕਿਆ ਬਾਤ ਹੈ, ਮਿੱਠਾ ਤੇਜ਼, ਕੰਮ ਕਾਇਮ ਪੂਰਾ ਜੀ। ਕਿੱਥੋਂ ਲਿਆਂਦੇ ਹੋ ਸ਼ਿਲਾਜੀਤ? ਸ਼ਿਲਾ
वैद जी लाते हैं हमारे।
ਵੈਦ ਜੀ ਕਿੱਥੇ ਤੇ ਲੈਂਦੇ ਵੈਦ?
ਵੈਦ ਜੀ।
सही वही बात तो बताइए।
ਵੈਦ ਕੌਣ ਹੈ?
हमारे वैद जी है गुलाब सिंह, वो रहते चंबा।
ਕਿੱਥੇ ਤੇ ਆ? ਚੰਬਾ। ਚੰਬਾ ਦੀ ਹਾਈਟ ਕਿੰਨੀ ਆ? ਚੰਬਾ ਕਿੰਨੀ ਉਚਾਈ ਤੇ ਆ?
मेरे को क्या पता कितनी पे।
ਅੱਛਾ ਦੱਸੋ, ਤਾਰਦਾ ਕੌਣ ਆ ਦੱਸੋ?
ਮਹਾਰਾਜ ਬਾਂਦਰ ਪਾਲਣੇ ਪੈਂਦੇ ਆ। ਜਿੱਦਾਂ ਪਤਾ ਕਾਫੀ, ਜਿੱਦਾਂ ਕਈ ਦੇਸ਼ਾਂ 'ਚ ਕਾਫੀ ਬਣਦੀ ਆ, ਬਿੱਲੀ ਹੁੰਦੀ ਆ, ਉਹ ਖਾਣਾ ਪੈਂਦਾ ਜਾਂ ਕੇ ਉਹਦੀ ਪੋਟੀ ਨਾਲ ਬਣਦੀ ਆ ਕਾਫੀ। ਪਤਾ ਨਹੀਂ ਪਤਾ?
कॉफ़ी नहीं पता है।
ਜੇ ਤੈਨੂੰ ਕਾਫੀ ਦਾ ਨਹੀਂ ਪਤਾ ਤੂੰ ਸ਼ਿਲਾਜੀਤ ਨੂੰ ਕਿਆ ਡਮਰੂ ਵੇਚੂਗਾ। ਪਹਾੜ ਤੇ ਬਾਂਦਰ ਚੜਾਉਂਦੇ ਆ, ਬਾਂਦਰ ਖਾਂਦਾ ਹੈ, ਠੀਕ ਹੈ, ਸ਼ਿਲਾਜੀਤ ਗਰਮੀ ਪੱਥਰ ਪਹਾੜ ਦੇ ਖਾਣੇ ਪੈਂਦੇ ਆ, ਉਹਦੀ ਪੋਟੀ ਨੂੰ ਰਿਫਾਈਨ ਕਰਨਾ ਪੈਂਦਾ, ਫਿਰ ਬਣਦੀ ਅਸਲੀ ਸ਼ਿਲਾਜੀਤ।
फिर एक काम करो, आप भी दो चार बंदर पाल लो।
ਹੈਂ?
हाँ, आप भी निकल लेना, आप भी बेच।
ਉਹ ਮੈਂ ਸ਼ਿਲਾ- ਮੇਰਾ ਕੰਮ ਥੋੜ੍ਹਾ ਆ ਸ਼ਿਲਾਜੀਤ ਵੇਚਣੀ, ਤੇਰਾ ਕੰਮ ਹੈ, ਤੈਨੂੰ ਤੇਰੇ ਕੰਮ ਦਾ ਇੰਨੀ ਪਤਾ, ਮੈਂ ਤਾਂ ਉਹ ਦੱਸ ਰਿਹਾ।
ये फिर कर करके देखो एक बार। हाँ, आप ट्रेनिंग कर लो फिर बंदर पालने की, ठीक है।
ਲੈ ਬਾਂਦਰ ਪਾਲਣਾ ਕਿੱਡੀ ਗੱਲ ਹੈ।
ਇੱਧਰਲੇ ਪਾਸੇ ਗੇਟ ਬਣਿਆ ਹੋਇਆ, ਐਂਟਰੀ ਗੇਟ, ਜਾਂਦੇ ਹੋਏ thank you ਲਿਖਿਆ ਹੋਇਆ। ਤੇ ਆਪਾਂ ਵੈਸੇ ਐਂਟਰੀ ਉਹ ਸਾਹਮਣੇ ਵਾਲੀ ਸਾਈਡ ਤੋਂ ਹੀ ਕਰ ਲਈ ਸੀਗੀ, ਥੱਲੇ ਉਤਰ ਗਏ ਸਿੱਧਾ।
ਆ ਜਾ।
ਇੱਧਰ ਪਾਣੀ ਪੂਣੀ ਪੀਣ ਨੂੰ ਹੈ, ਜੰਗਲੇ ਲਾ ਕੇ ਵਾਟਰ ਕੂਲਰ ਲਾਏ ਹੋਏ ਨੇ। Welcome to mini Switzerland. ਵਾਹ ਜੀ ਵਾਹ, ਕੀ ਬਾਤ ਹੈ। ਐਂਟਰੀ ਗੇਟ Mini switzerland ਦਾ। ਅਸੀਂ ਵੈਸੇ ਸਿੱਧਾ ਉਧਰੋਂ ਹੀ ਉਤਰ ਗਏ ਸੀਗੇ, ਉਰੇ ਤੋਂ ਬਾਹਰ ਜਾ ਕੇ ਵਾਪਸੀ ਅੰਦਰ ਨੂੰ ਆਏ ਆ। ਤੇ ਬਾਈ ਜੀ ਹੁਣ ਲੈਂਦੇ ਆ
Can't keep looking, I'm excited. I just, I just.
ਉਹ ਗੱਲ ਕਹਿੰਦੇ ਨੇ ਪੰਜਾਬੀ ਬੰਦੇ ਆਪਣਾ ਰਾਹ ਆਪ ਬਣਾ ਲੈਂਦੇ ਆ, ਉਹੀ ਕੰਮ ਹੈ। ਸਿੱਧਾ ਹੀ ਉਤਰ ਗਏ ਪਰਾਂ ਤੋਂ ਹੀ ਥੱਲੇ ਨੂੰ। ਬਾਕੀ ਠੰਡ ਦੇ ਵਿੱਚ ਵੀ ਨਜ਼ਾਰਾ ਉਰੇ ਪੂਰਾ ਘੈਂਟ ਹੁੰਦਾ, ਬਰਫ਼ ਨਾਲ ਐਨ ਢੱਕ ਜਾਂਦਾ ਸਾਰਾ ਮੈਦਾਨ ਇਹ। ਤਕਰੀਬਨ ਦੋ ਦੋ ਢਾਈ ਢਾਈ ਫੁੱਟ ਬਰਫ਼ ਪੈਂਦੀ ਹੈ ਉਰੇ ਠੰਡ ਦੇ ਵਿੱਚ। ਬਾਕੀ ਪਾਰਕ ਉੱਦਾਂ ਪੂਰਾ ਖੁੱਲ੍ਹਾ। ਖੰਜਾਰ ਪਾਰਕ ਦੇ ਗੱਭੋ ਗੱਭ ਬਣੀ ਹੋਈ ਐਵੇਂ ਝੀਲ। ਕਿਸ਼ਤੀਆਂ ਕੁਸ਼ਤੀਆਂ ਵੈਸੇ ਸਾਈਡ 'ਚ ਹੀ ਖੜੀਆਂ ਨੇ।
ਕਿਉਂਕਿ ਚੱਲਣ ਚੁੱਲਣ ਦਾ ਪਾਣੀ ਦਾ ਕੋਈ ਮਾਹੌਲ ਲੱਗ ਨਹੀਂ ਰਿਹਾ ਕਿ ਉਰੇ ਚੱਲਦੀਆਂ ਹੋਣਗੀਆਂ, ਵਿੱਚ ਸਾਈਡ 'ਚ ਹੀ ਲਾਈਆਂ ਹੋਈਆਂ। ਤੇ ਵਿੱਚੋਂ ਵਿੱਚ ਇੱਕ ਛੋਟਾ ਜਿਹਾ ਮੰਦਿਰ ਵੀ ਹੈਗਾ, ਛੋਟਾ ਜਿਹਾ ਬਣਾਇਆ ਹੋਇਆ। ਤੇ ਆਹ ਟਰੈਕਿੰਗ ਵਾਸਤੇ ਚਾਰੋਂ ਪਾਸੇ ਚੱਕਰ ਲਾਉਣ ਵਾਸਤੇ ਵੀ ਬਣਿਆ ਹੋਇਆ ਪਾਰਕ ਦੇ। ਆ ਬਾਈ ਹੁਣਾਂ ਗਲਤ ਚੱਲ ਗਏ ਸੀ, ਜਿਨ੍ਹਾਂ ਕਰਕੇ ਖਾਸਾ ਦੇਰ ਰੁਕਣਾ ਪਿਆ। ਉਰੇ ਡਲਹੌਜੀ ਹੋ ਕੇ ਆਏ ਨੇ, ਜਦ ਕਿ ਚੰਬੇ ਤੋਂ ਸਿੱਧਾ ਰਾਹ ਆਂਦਾ ਸੀਗਾ। ਕਿੰਨਾ ਟਾਈਮ ਲੱਗ ਗਿਆ ਤੁਹਾਨੂੰ ਆਉਂਦੇ ਹੋਏ?
ਲੱਗੀ ਆ ਇਧਰੋਂ ਇਧਰ ਕਾਫੀ ਟਾਈਮ, ਦੋ ਤਿੰਨ ਘੰਟੇ ਹੋ ਗਏ, ਦੋ ਘੰਟੇ।
ਦੋ ਘੰਟੇ ਦੇ ਕਰੀਬ ਲੱਗ ਗਏ ਸਾਨੂੰ, ਅੱਧਾ ਘੰਟਾ ਹੀ ਲੱਗਿਆ। ਅੱਧਾ ਘੰਟਾ ਨਾਸ਼ਤਾ ਕਰਦੇ ਲੱਗ ਗਏ ਸੀ ਤੇ ਚੱਲੇ ਵੀ ਸਾਡੇ ਤੋਂ ਅੱਧਾ ਪੌਣਾ ਘੰਟਾ ਪਹਿਲਾਂ ਸੀਗੇ ਇਹ। ਤੇ ਆਪਾਂ ਫਿਰ ਤੋਂ ਹੁਣ ਘੁੰਮ ਫਿਰ ਕੇ ਫੋਟੋਆਂ ਫੋਟੋਆਂ ਖਿੱਚ ਕੇ ਚੱਲਦੇ ਹਾਂ ਹੁਣ ਅੱਗੇ ਨੂੰ ਜੋਤ ਪਾਸ ਵੱਲ ਨੂੰ।
ਅਸੀਂ ਇਹਨਾਂ ਨੂੰ ਸਪੈਸ਼ਲ ਉਹ ਕਰਨਾ ਸਨਮਾਨ।
ਉਹ ਵੀ ਇੱਕ ਸੋਹਣੀ ਜਗ੍ਹਾ ਹੈ, ਦੇਖਦੇ ਹਾਂ ਜਾ ਕੇ।
ਸਹੀ ਹੈ, ਸਹੀ ਹੈ।
ਘੋੜੇ ਬਹੁਤ ਹੀ ਸੋਹਣੇ ਲੱਗ ਰਹੇ ਉਰੇ ਖੜੇ ਹੋਏ। ਇੱਕ ਇੱਧਰ ਬਲੈਕ ਕਲਰ ਦਾ ਖੜਾ, ਇੱਧਰ ਘੋੜਾ ਬਰਾਊਨ ਵਾਈਟ। ਇਹਦਾ ਨਾਮ ਹੈਗਾ ਤੂਫਾਨ ਤੇ ਇਹਦਾ ਨਾਮ ਹੈਗਾ ਟਾਈਗਰ। ਟਾਈਗਰ ਦੇ ਨਾਲ ਆਪਾਂ ਖਿਚਾਵਾਂਗੇ ਫੋਟੋ।
ਯਾਰ ਕਿਤੇ ਨਹੀਂ ਜਾਣਾ।
ਯਾਰ ਕਿੱਥੇ ਲਿਖਿਆ ਸੀ ਇਹਦਾ ਨਾਮ ਟਾਈਗਰ, ਕਿੱਥੇ ਲਿਖਿਆ ਸੀ?
ਟਾਈਗਰ ਨਹੀਂ ਹੈਗਾ ਵੀਰੇ, ਇਹਦਾ ਨਾਂ ਹੈਗਾ ਤੁਹਾਡਾ ਲੱਕੀ। ਇਧਰੋਂ ਆਓ, ਇਧਰੋਂ।
ਲੋ ਜੀ, ਖਜਾਰ ਨੂੰ ਕਰਦੇ ਆ ਬਾਏ ਬਾਏ ਤੇ ਉਰੇ ਤੋਂ ਨਿਕਲਦੇ ਆ ਜੋਤ ਨੂੰ। ਜੋਤ ਪਾਸ ਖਾਸੀ ਹਾਈਟ ਤੇ ਆ ਉਹ ਵੀ। ਚੱਲਦੇ ਹੁਣ ਆਪਾਂ ਉਧਰ ਨੂੰ। ਆ ਜਾਓ, ਜਗ੍ਹਾ ਸੋਹਣੀ ਹੈ ਉੱਦਾਂ ਖਜਾਰ, ਜਿਵੇਂ ਨੇੜੇ ਤੇੜੇ ਪਠਾਨਕੋਟ ਤੋਂ ਦੋ ਢਾਈ ਘੰਟੇ ਤਿੰਨ ਘੰਟੇ ਲੱਗਦੇ ਨੇ। ਸੰਡੇ ਸੁੰਡੇ ਨੂੰ ਵਧੀਆ ਪਿਕਨਿਕ ਸਪੋਟ ਬਣਿਆ ਹੋਇਆ। ਆਹ ਦੇਖੋ ਜੀ, ਸੇਬਾਂ ਦੀ ਪੇਟੀ ਉਰੇ ਤੋਂ ਲੈ ਕੇ ਜਾ ਰਹੇ ਨੇ। ਸੇਬ ਦਾ ਆਪਣੇ ਪੰਜਾਬ ਨਾਲੋਂ ਉਰੇ ਰੇਟ ਦਾ ਬਹੁਤ ਫਰਕ ਹੈ, ਉਰੇ ਸੱਤਰ ਰੁਪਏ ਕਿਲੋ ਹੈ ਤੇ ਪੰਜਾਬ 'ਚ ਮੇਰੇ ਖਿਆਲ 'ਚ ਡੇਢ ਸੌ ਰੁਪਏ ਰੇਟ ਚੱਲ ਰਿਹਾ ਸੇਬਾਂ ਦਾ। ਵਧੀਆ ਸੇਬ ਹੈ, ਰਾਤੀ ਖਾਧੇ ਹੀ ਕਿਲੋ ਕੁ ਲੈ ਕੇ, ਚਾਰ ਪੰਜ ਜਣੇ ਸੀਗੇ, ਵਧੀਆ ਖਾਧਾ ਗਿਆ। ਸ਼ੁਰੂ ਕਰੋ ਜੀ ਚੈੱਕ। ਉੱਪਰ ਖਜਾਰ ਧੁੱਪ ਨਹੀਂ ਸੀਗੀ ਤੇ ਹਲ ਠੀਕ ਸੀਗਾ ਮੌਸਮ, ਕੁਛ ਰਾਈਡਿੰਗ ਜੈਕਟ ਵੀ ਉਤਾਰੀ ਹੋ ਪਈ ਸੀ। ਉਰੇ ਪਰ ਧੁੱਪ ਨਿਕਲੀ ਵੀ ਹੈ, ਗਰਮੀ ਵੀ ਲੱਗਣ ਲੱਗ ਗਈ, ਜਿਹਦੇ ਕਰਕੇ ਥੋੜ੍ਹੀ ਥੋੜ੍ਹੀ ਅੱਜ ਦਿਨ 'ਚ ਲੱਗਦਾ ਸੜਨਾ ਹੀ ਪੈਣਾ ਸਾਰੀ ਦਿਹਾੜੀ ਧੁੱਪ 'ਚ, ਕਿਉਂਕਿ ਅੱਜ ਪਟਿਆਲੇ ਪਹੁੰਚਣਾ ਅੱਜ ਆਪਾਂ ਸ਼ਾਮ ਤੱਕ। ਤਦੀ ਹੈ ਕਿ ਮਜ਼ੇ ਨਾਲ ਚੱਲਦੇ ਹਾਂ, ਚਲੋ ਚਾਰ ਪੰਜ ਵਜੇ ਤੱਕ ਪਹਾੜਾਂ 'ਚ ਹੀ ਰਹੀਏ ਤਾਂ ਠੀਕ ਹੈ। ਆਹ ਰਾਹ ਨੀਚੇ ਨੂੰ ਗਿਆ ਚੰਬੇ ਵੱਲ ਨੂੰ, ਜਿੱਧਰੋਂ ਆਪਾਂ ਆਏ ਸੀਗੇ, ਤੇ ਆਪਾਂ ਜਾਣਾ ਉਰੇ ਸਿੱਧਾ ਉੱਪਰ ਨੂੰ ਜੋਤ ਵੱਲ ਨੂੰ, ਗਿਆਰਾਂ ਕਿਲੋਮੀਟਰ ਉਰੇ ਤੋਂ ਜੋ ਕਿ।
ਬਾਕੀ ਚੜ੍ਹਾਈ ਇੱਧਰ ਵੀ ਐਨ ਤਿੱਖੀ ਮਿਲਣੀ ਹੈ ਕਿਉਂਕਿ ਰਾਹ ਛੋਟਾ ਹੈ ਤੇ ਪਹਾੜੀ ਖਾਸੀ ਉੱਚੀ ਹੈ। ਜੋਤ ਪਾਸ ਕਿਹਾ ਜਾਂਦਾ ਉਹਨੂੰ ਵੀ। ਵੈਸੇ ਖਾਸੀ ਚੜ੍ਹਾਈ ਹੈ, ਬਾਕੀ ਰੋਡ ਵੀ ਤੁਸੀਂ ਦੇਖ ਹੀ ਰਹੇ ਹੋ, ਰੋਡ ਤੋਂ ਹੀ ਅੰਦਾਜ਼ਾ ਲੱਗ ਸਕਦਾ ਚੜ੍ਹਾਈ ਦਾ। ਜੈ ਸ਼ਿਵ ਭੋਲੇਨਾਥ, ਜੈ ਸ਼ਿਵ ਸ਼ੰਕਰ, ਜੈ ਸ਼ਿਵ ਸ਼ੰਕਰ। ਇੱਧਰਲੇ ਪਾਸੇ ਵੀ ਲੱਗੇ ਹੋਏ ਨੇ ਲੰਗਰ ਲੰਗਰ ਭੋਲੇਨਾਥ ਦੀ ਕਿਰਪਾ ਨਾਲ। ਆਹ ਟਰੱਕ ਟਰੁੱਕ ਨੂੰ, ਗੱਡੀ ਤੇ ਤਾਂ ਦੂਰ ਦੀ ਗੱਲ ਹੈ, ਮੋਟਰਸਾਈਕਲ ਤੇ ਵੀ ਓਵਰਟੇਕ ਕਰਨਾ ਔਖਾ। ਵੈਸੇ ਕੰਮ ਚੱਲ ਰਿਹਾ ਸੜਕ ਚੌੜੀ ਕਰਨ ਦਾ ਉਰੇ ਵੀ, ਅਗਲੀ ਵਾਰ ਤੱਕ ਜਦੋਂ ਆਵਾਂਗੇ ਹੋ ਜਾਏਗੀ ਚੌੜੀ। ਉਹ ਸਾਹਮਣੇ ਦੇਖੋ ਕਿੱਧਰ ਨੂੰ ਜਾਂਦਾ ਰੋਡ। ਕੈਲਾਸ਼ ਦਰਸ਼ਨ, ਵਾਹ ਜੀ ਵਾਹ, ਜੈ ਭੋਲੇਨਾਥ। ਹੋ ਗਿਆ ਰੋਡ ਉੱਪਰ ਨੂੰ। ਜਿਵੇਂ ਦੁਬਾਰਾ ਉੱਪਰ ਨੂੰ ਆਏ ਆ, ਦੁਬਾਰਾ ਹੋ ਗਈ ਹੈ ਠੰਡ ਜੀ। ਠੰਡ ਤਾਂ ਨਹੀਂ, ਬੱਦਲ ਜਿਹੇ ਹੋ ਗਏ ਨੇ ਕਿ ਟੈਂਪਰੇਚਰ ਠੀਕ ਹੋ ਗਿਆ, ਰਾਈਡਿੰਗ ਜੈਕਟ 'ਚ ਠੀਕ ਲੱਗ ਰਿਹਾ। ਪਹਿਲਾਂ ਥੋੜ੍ਹੀ ਗਰਮੀ ਲੱਗਣ ਲੱਗ ਗਈ ਪਿੱਛੇ ਜੀ। ਰਾਹ ਅੰਦਾਜ਼ਾ ਉਰੇ ਲਾ ਸਕਦੇ ਜੋ ਟਰੱਕ ਵਗੈਰਾ ਆਉਂਦਾ, ਚਲ ਬਿਲਕੁਲ ਥੋੜ੍ਹੀ ਜਗ੍ਹਾ ਰਹਿ ਜਾਂਦੀ ਹੈ। ਜੇ ਗੱਡੀ ਗੁੱਡੀ 'ਚ ਇੱਧਰ ਨੂੰ ਆਈਏ ਤਾਂ ਥੋੜ੍ਹਾ ਅੱਗੇ ਪਿੱਛੇ ਕਰਕੇ ਓਵਰਟੇਕ ਜਾਂ ਕ੍ਰੋਸਿੰਗ ਹੋਏਗੀ। ਬਾਕੀ ਰਾਹ ਹੈ ਪੂਰਾ ਆਨੰਦ ਵਾਲਾ। ਆ ਉੱਪਰੋਂ ਆ ਰਿਹਾ ਝਰਨਾ ਜਿਹਾ ਪੱਥਰਾਂ ਦੇ ਵਿੱਚੋਂ ਦੀ ਹੁੰਦਾ ਹੋਇਆ। ਹਲਕੀ ਜੀ ਵਾਟਰ ਕ੍ਰੋਸਿੰਗ, ਛੋਟੀ ਜੀ, ਨਿੱਕੀ ਜੀ, ਪਿੱਦੂ ਜੀ, ਕਿਆ ਬਾਤ ਹੈ। ਥ੍ਰੀ ਸਿਕਸਟੀ ਦੀ ਸਟਿੱਕ ਲਗਾਉਣ ਵਾਸਤੇ ਉਰੇ ਰੁਕੇ ਸੀਗੇ ਤੇ ਲੋਕੇਸ਼ਨ ਵੀ ਘੈਂਟ ਸੀਗੀ, ਤੇ ਇਹਨਾਂ ਨੂੰ ਹਲਕਾ ਹਲਕਾ ਮੀਂਹ ਜਿਹਾ ਵੀ ਆ ਗਿਆ। ਬਰਸਾਤਾਂ ਇਸ ਵਾਰ ਲੇਟ ਹੋ ਗਈਆਂ, ਵੈਸੇ ਪੰਦਰਾਂ ਵੀਹ ਅਗਸਤ ਤੱਕ ਹੋ ਜਾਂਦਾ ਕੰਮ ਠੰਡਾ ਬਰਸਾਤਾਂ ਵਾਲਾ, ਪਰ ਇਸ ਵਾਰ ਚੱਲੀ ਜਾ ਰਿਹਾ, ਆਈਆਂ ਵੀ ਲੇਟ ਸੀਗੀਆਂ। ਦੋ ਢਾਈ ਕੁ ਕਿਲੋਮੀਟਰ ਰਹਿ ਗਿਆ ਜੋਤ ਪਾਸ, ਪਰ ਸੜਕ ਖਾਸੀ ਗਿੱਲੀ ਹੋਈ ਪਈ, ਇੱਥੋਂ ਅੰਦਾਜ਼ਾ ਲੱਗਦਾ ਕਿ ਮੀਂਹ ਉਰੇ ਖਾਸੀ ਦੇਰ ਦਾ ਪੈ ਰਿਹਾ ਹੋਊਗਾ। ਮੀਤ ਬਾਈ ਤੇ ਮੋਨੂ ਬਾਈ ਜਿਹੜੇ ਆਪਣੇ ਨਵੇਂ ਮਿਲੇ ਸੀ, ਜੁੜੇ ਸੀ ਆਪਣੇ ਰਾਈਡ ਦੇ ਨਾਲ, ਉਹ ਅੱਗੇ ਨੇ, ਮੈਂ ਪਿੱਛੇ ਆ ਇਸ ਟਾਈਮ। ਦੋ ਕੁ ਮਿੰਟ ਦਾ ਹੀ ਵੈਸੇ ਫਰਕ ਹੈ, ਕੋਈ ਜ਼ਿਆਦਾ ਦੂਰ ਵੀ ਨਹੀਂ ਹੈਗੇ। ਪਹਿਲਾਂ ਆਹ ਜਗ੍ਹਾ ਤੇ ਖੜਾਏ ਸੀ, ਉਰੇ ਗੋਹਾ ਗੋਹਾ ਖਾਸਾ ਤਾਂ ਬਾਈ ਵੀ ਨਹੀਂ ਆ ਰਹੀ ਸੀ। ਹੁਣ ਚੱਲਿਆ ਉਹ ਟੀਸੀ ਦੇ ਉੱਪਰ, ਚੱਲਦੇ ਹਾਂ ਆਪਾਂ, ਤਾਰਦੇ ਹਾਂ ਉਰੇ ਤੋਂ ਬੁਲਟ। ਮਾਹੌਲ ਵੀ ਬੜਾ ਸਲਿੱਪਰੀ ਜਿਹਾ। ਸਫ਼ਰ ਦੇ ਉੱਤੇ ਵੈਸੇ ਤਾਂ ਆਫ ਰੋਡਿੰਗ ਘੱਟ ਮਿਲੀ ਸੀ, ਮੈਂ ਕਿਹਾ ਨਜ਼ਾਰਾ ਹੀ ਲੈ ਲਈਏ ਆਫ ਰੋਡਿੰਗ ਦਾ। ਕੱਚਾ ਹੀ ਆ ਸਾਰਾ ਰਾਹ, ਯਾਰਾਂ ਦੇ ਘੋੜੇ ਜਾ ਰਹੇ ਨੇ ਉੱਪਰ ਨੂੰ। ਉਹ ਕਿਆ ਬਾਤ ਹੈ।
ਚੋਟੀ ਤੇ ਪਹੁੰਚ ਗਈ ਐਨ ਆਪਣਾ ਬੁਲਟ ਪੂਰਾ। ਸਭ ਤੋਂ ਉੱਪਰ ਇਸ ਪਹਾੜੀ ਦੇ ਦੋ ਹੀ ਚੀਜ਼ਾਂ ਨੇ, ਇੱਕ ਇਹ ਟਾਵਰ, ਇੱਕ ਯਾਰਾਂ ਦਾ ਬੁਲਟ। ਪਿਛਲੇ ਦੋ ਢਾਈ ਕਿਲੋਮੀਟਰ ਦਾ ਐਨ ਕੱਚਾ ਆਫ ਰੋਡ ਕਰਦੇ ਆਏ ਆ ਤੇ ਤਾਂ ਇਹ ਪਹਾੜ ਦੀ ਐਨ ਚੋਟੀ ਤੇ ਪਹੁੰਚ ਚੁੱਕੇ ਆ ਆਪਾਂ ਇਸ ਟਾਈਮ। ਜੋਤ ਜਗ੍ਹਾ ਦਾ ਨਾਮ ਹੈ ਜੋਤ ਪਾਸ। ਕਿਆ ਬਾਤ ਹੈ, ਦੂਰ ਦੂਰ ਤੱਕ, ਬਹੁਤ ਦੂਰ ਦੂਰ ਤੱਕ ਨਿਗਾਹ ਵੱਜ ਰਹੀ ਹੈ। ਥੋੜੇ ਬੱਦਲ ਨੇ ਤਾਂ ਕਰਕੇ ਥੋੜਾ ਲੱਗ ਰਿਹਾ ਧੁੰਦਲਾ ਜਿਹਾ, ਉੱਦਾਂ ਨਿਗਾਹ ਬਹੁਤ ਦੂਰ ਤੱਕ ਜਾਏ ਉਰੇ। ਹੁਣ ਖਿੱਚਾਂਗੇ ਉਰੇ ਦੋ ਚਾਰ ਫੋਟੋਆਂ ਆਪਣੀਆਂ ਤੇ ਨਾਲ ਆਪਣੇ ਯਾਰ ਬੁਲਟ ਦੀਆਂ ਤੇ ਨਾਲ ਜਿਹੜੇ ਬਾਈ ਹੁਣ ਆਏ ਨੇ ਉਹਨਾਂ ਦੀਆਂ, ਤੇ ਫੋਟੋ ਸੈਸ਼ਨ ਹੋਏਗਾ ਹੁਣ। ਉਹ ਥੱਲੇ ਲੋਕੇਸ਼ਨ ਤੇ ਖੜ ਚੁੱਕੇ ਨੇ। ਕਿਆ ਬਾਤ ਹੈ। ਆ ਜੀ ਥੱਲੋਂ ਬੱਦਲ ਉੱਡ ਉੱਡ ਕੇ ਆ ਰਹੇ ਨੇ ਪੂਰੇ।
ਉਹ ਭਾਈ ਦਾ ਵੀ ਦੱਸੋ ਭਾਈ, ਉਹ ਬੈਠੇ।
ਉਹ ਦੇਖੋ ਸੁਸਾਈਡ ਕਰਨ ਲੱਗੇ ਨੇ। ਨਾ ਮਿੱਠੀਏ ਨਾ, ਅਜੇ ਕਈ ਸਫ਼ਰ ਕੱਢਣੇ ਨੇ।
ਹਾਂ।
ਤੇ ਆ ਬਾਈ ਹੁਣ ਆਪਣੇ ਮੋਨੂ ਜੀ ਹੁਣ ਆਹ ਨਜ਼ਾਰੇ ਲੈਂਦੇ ਹੋਏ ਕੁਦਰਤ ਦੇ। ਤੇ ਆ ਤੁਹਾਡਾ ਭਰਾ ਰਾਜਨ ਵੀ ਹੁਣ ਚੱਲਿਆ ਥੱਲੇ ਨੂੰ ਫੋਟੋ ਖਿਚਾਉਣ। ਜੇ ਤੁਸੀਂ ਵੀਡੀਓ ਲਾਈਕ ਨਾ ਕਰੀ, ਤੁਹਾਨੂੰ ਕੱਲੇ ਕੱਲੇ ਨੂੰ ਉਰੇ ਤੋਂ ਚੜਾ ਕੇ ਛਾਲਾਂ ਮਰਾ ਦੇਣੀਆਂ ਨੇ। ਥੱਲੇ ਦੇਖ ਲਓ ਹਾਈਟ।
ਪੰਦਰਾਂ ਹਜ਼ਾਰ ਫੁੱਟ, ਪੰਦਰਾਂ ਹਜ਼ਾਰ ਫੁੱਟ ਗਿਆ ਹੁਣ।
ਆਹ ਦੇਖੋ।
ਖੜਦਾ ਖੜਦਾ ਵੀਡੀਓ ਚੱਲਦੀ ਆ।
ਅੱਛਾ, ਹੁਣ ਆਪਾਂ ਅੱਜ ਦੇ ਬਲੌਗ 'ਚ ਦੇਖਿਆ ਖਜਾਰ, ਜਿਹਨੂੰ Mini switzerland ਕਹਿੰਦੇ ਆ, ਤੇ ਜੋਤ ਪਾਸ ਜੋ ਕਿ ਇੱਧਰਲੇ ਏਰੀਏ ਦਾ ਬਹੁਤ ਹੀ ਜ਼ਿਆਦਾ ਹਾਈਟ ਦਾ ਹੈ। ਖਜਾਰ ਆਪਣਾ ਖਜਾਰ ਨਾਲੋਂ ਵੱਧ ਹਾਈਟ ਹੈ ਇਸ ਜਗ੍ਹਾ ਦੀ ਤੇ ਬਹੁਤ ਹੀ ਸੋਹਣੀ ਲੋਕੇਸ਼ਨ ਹੈ। ਬੱਦਲ ਹੀ ਬੱਦਲ ਹੋ ਰਹੇ ਸੀਗੇ। ਤੇ ਮਣੀ ਮਹੇਸ਼ ਕੈਲਾਸ਼ ਯਾਤਰਾ ਦਾ ਆਪਾਂ ਸਫ਼ਰ ਉਰੀ ਕਰਾਂਗੇ ਖਤਮ ਤੇ ਜਲਦ ਮਿਲਾਂਗੇ ਕਿਸੇ ਨਵੇਂ ਸਫ਼ਰ ਦੇ ਉੱਤੇ, ਕਿਉਂਕਿ ਹਲਕਾ ਹਲਕਾ ਮੀਂਹ ਜਿਹਾ ਵੀ ਲੱਗ ਗਿਆ। ਹੁਣ ਬਸ ਸਿੱਧਾ ਜਾਣਾ ਪਟਿਆਲੇ। ਦੋ ਵੱਜ ਚੁੱਕੇ ਆ, ਡੇਢ ਦੋ ਵੱਜ ਚੁੱਕੇ ਆ, ਬਸ ਸਿੱਧਾ ਹੁਣ ਪਟਿਆਲੇ ਨੂੰ ਨਿਕਲਾਂਗੇ ਉਰੇ ਤੋਂ। ਬਾਕੀ ਅੱਗੇ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ।
ਅੱਛਾ ਜੀ।
ਤੇ ਉਦੋਂ ਤੱਕ ਜੈ ਭੋਲੇਨਾਥ, ਜੈ ਸ਼ਿਵ ਸ਼ੰਕਰ, ਕਿਰਪਾ ਰੱਖਣ ਸਾਰਿਆਂ ਤੇ।
ਚਲ ਫੋਟੋ।